ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ Gurbani katha vichar ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਅੱਜ ਦੇ ਇਸ katha vichar ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਨਾ ਇੱਕ ਨਗਰ ਦੇ ਵਿੱਚੋਂ ਇੱਕ ਸੰਤ ਫਕੀਰ ਦਾ ਚੇਲਾ ਲੰਘ ਕੇ ਜਾ ਰਿਹਾ ਸੀ। ਨਗਰ ਦੇ ਸ਼ੁਰੂ ਵਿੱਚ ਦੇਖਦਾ ਹੈ ਕਿ ਇੱਕ ਬੀਬੀ ਆਪਣੇ ਘਰ ਵਾਲੇ ਨਾਲ ਬਹੁਤ ਜ਼ਿਆਦਾ ਲੜਨ ਦੀ ਹੈ। ਕਹਿੰਦੇ ਆਵਾਜ਼ਾਂ ਬਾਹਰ ਤੱਕ ਆਉਣ ਦੀਆਂ ਸਨ। ਕਹਿੰਦੇ ਘਰ ਦੇ ਹਾਲਾਤ ਵੀ ਕੋਈ ਚੰਗੇ ਨਹੀਂ ਸਨ। ਉਹ ਉੱਥੋਂ ਦੇਖ ਕੇ ਤੇ ਅੱਗੇ ਵੱਧ ਕੇ ਚਲਾ ਗਿਆ। ਅੱਗੇ 2-4 ਘਰ ਛੱਡ ਕੇ ਦੇਖਦਾ ਵੀ ਇੱਕ ਘਰ ਬੜਾ ਹੀ ਜ਼ਿਆਦਾ ਸੋਹਣਾ, ਸਾਫ਼ ਸੁਥਰਾ ਤੇ ਕਹਿੰਦੇ ਉਸ ਘਰ ਦੇ ਵਿੱਚ ਬੱਚੇ, ਬਜ਼ੁਰਗ ਤੇ ਸਾਰੇ ਹੱਸ ਖੇਡ ਕੇ ਆਪਸ 'ਚ ਗੱਲਬਾਤ ਕਰਦੇ ਪਏ ਨੇ। ਕਹਿੰਦੇ ਇੱਕ ਬੀਬੀ ਭੱਜ ਭੱਜ ਕੇ ਉਹਨਾਂ ਦੇ ਅੱਗੇ ਪਿੱਛੇ ਫਿਰੀ ਜਾਂਦੀ ਹੈ। ਕਹਿੰਦੇ ਲੰਘਦੇ ਲੰਘਦੇ ਉਹ ਆਪਣੇ ਸੰਤ ਜੀ ਦੇ ਕੋਲ ਆ ਗਿਆ। ਕਿਹਾ, ਸੰਤ ਜੀ, ਅੱਜ ਨਾ ਮੈਂ ਇੱਕ ਨਗਰ ਦੇ ਵਿੱਚੋਂ ਲੰਘ ਕੇ ਆਉਣ ਦਿਆ ਸੀ। ਕਹਿੰਦੇ ਇੱਕ ਘਰ ਨਾ ਇੰਨਾ ਲੜਾਈ ਝਗੜਾ ਹੋਣ ਦਿਆ ਸੀ ਕਿ ਆਵਾਜ਼ਾਂ ਬਾਹਰ ਤੱਕ ਆਉਣ ਦੀਆਂ ਸਨ ਤੇ ਘਰ ਦੇ ਹਾਲਾਤ ਵੀ ਕੋਈ ਜ਼ਿਆਦਾ ਚੰਗੇ ਨਹੀਂ ਸਨ। ਦੂਜੇ ਪਾਸੇ ਕਹਿੰਦੇ ਇੱਕ ਘਰ ਐਸਾ ਸੰਪੰਨ ਸੀ ਜਿੱਥੇ ਬਜ਼ੁਰਗ, ਕਹਿੰਦੇ ਬੱਚੇ ਸਾਰੇ ਹੱਸ ਖੇਡਣ ਦੇ ਸਨ ਤੇ ਇੱਕ ਬੀਬੀ ਉਹਨਾਂ ਦੇ ਇਰਦ ਗਿਰਦ ਘੁੰਮੀ ਜਾਂਦੀ ਸੀ। ਕਹਿੰਦੇ ਵੀ ਇੱਕ ਘਰ ਦੇ ਵਿੱਚ ਇੰਨੀ ਜ਼ਿਆਦਾ ਖੁਸ਼ਹਾਲੀ ਤੇ ਇੱਕ ਘਰ ਇੰਨੀ ਕੰਗਾਲੀ ਕਿਉਂ ਸੀ? ਇੱਕ ਘਰ ਇੰਨੇ ਦੁੱਖ ਤੇ ਲੜਾਈ ਝਗੜੇ ਕਿਉਂ ਤੇ ਇੱਕ ਘਰ ਇੰਨੇ ਸੁੱਖ ਕਿਉਂ? ਪਰਮਾਤਮਾ ਕੀ ਵਿਤਕਰਾ ਕਰਦੇ ਨੇ? ਅੱਗੋਂ ਸੰਤ ਫਕੀਰ ਕਹਿੰਦੇ, ਮੈਂ ਤੈਨੂੰ ਇੱਕ ਗੱਲ ਦੱਸਦਾ, ਸ਼ਾਇਦ ਤੈਨੂੰ ਚੰਗੀ ਤਰ੍ਹਾਂ ਸਮਝ ਆ ਜੇ ਕਿ ਪਰਮਾਤਮਾ ਕਿਸੇ ਨਾਲ ਵਿਤਕਰਾ ਨਹੀਂ ਕਰਦੇ। ਬਸ ਜਿਸ ਦੇ ਘਰ ਇਹ 5 ਗੱਲਾਂ ਜਾਂ 5 ਕੰਮ ਹੁੰਦੇ ਨੇ, ਪਰਮਾਤਮਾ ਉਸ ਘਰ ਮਿਹਰ ਕਰ ਦਿੰਦੇ ਨੇ। ਉਹਨੇ ਕਿਹਾ, ਜੀ ਦੱਸੋ। ਕਹਿੰਦੇ ਇੱਕ ਵਾਰ ਨਾ ਇੱਕ ਨਗਰ ਸੀ। ਉਹ ਨਗਰ ਦੇ ਵਿੱਚ ਇੱਕ ਪਤੀ ਪਤਨੀ ਰਿਹਾ ਕਰਦੇ ਸਨ। ਕਹਿੰਦੇ ਉਹ ਪਤੀ ਤੇ ਪਤਨੀ ਦਾ ਆਪਸ ਦੇ ਵਿੱਚ ਕਿਸੇ ਗੱਲ ਤੋਂ ਝਗੜਾ ਹੋ ਗਿਆ। ਕਹਿੰਦੇ ਪਤਨੀ ਨੇ ਨਾ ਆਪਣੇ ਪਤੀ ਨੂੰ ਉੱਚੀ ਆਵਾਜ਼ 'ਚ ਕੋਈ ਗਾਲ ਕੱਢ ਦਿੱਤੀ। ਪਤੀ ਨੇ ਇਹ ਬਰਦਾਸ਼ਤ ਨਾ ਕੀਤਾ ਤੇ ਉਹਦੇ ਗਲ ਦੇ ਉੱਤੇ ਇੱਕ ਥੱਪੜ ਰੱਖ ਦਿੱਤਾ। ਕਹਿੰਦੇ ਸ਼ਾਮ ਦਾ ਸਮਾਂ ਸੀ, ਉਹਨੇ ਕੁਝ ਵੀ ਨਾ ਦੇਖਿਆ। ਕਹਿੰਦੇ ਆਪਣੇ ਬੱਚੇ ਲਏ ਤਾਂ ਕਹਿੰਦੇ ਉਹ ਤੁਰਨ ਲੱਗ ਗਈ ਘਰ ਤੋਂ। ਕਹਿੰਦੇ ਤੁਰਦੇ ਤੁਰਦੇ ਘਰ ਤੋਂ ਬਾਹਰ ਕਾਫੀ ਦੂਰ ਆ ਗਈ। ਕਹਿੰਦੇ ਰਾਤ ਦਾ ਸਮਾਂ ਹੋ ਗਿਆ। ਕਹਿੰਦੇ ਬਾਹਰ ਨਾ ਇੱਕ ਸੰਤ ਫਕੀਰ ਦੀ ਕੁਟੀਆ ਸੀ। ਸੰਤ ਫਕੀਰ ਨੇ ਦੇਖਿਆ ਵੀ ਅੱਗੇ ਤਾਂ ਬੜਾ ਵੱਡਾ ਜੰਗਲ ਆ, ਜੇ ਰਾਤ ਨੂੰ ਇਹਨੇ ਪਾਰ ਕੀਤਾ ਤੇ ਉੱਥੇ ਬੜੇ ਸਾਰੇ ਜਾਨਵਰ ਨੇ, ਇਹਨਾਂ ਦੀ ਜਾਨ ਨੂੰ ਕੋਈ ਨੁਕਸਾਨ ਹੋ ਸਕਦਾ।
ਸੰਤ ਫਕੀਰ ਕਹਿੰਦੇ ਵੀ ਇਹਨਾਂ ਨੂੰ ਇੱਥੇ ਰੋਕ ਲਿਆ ਜਾਵੇ। ਫਿਰ ਸੰਤ ਫਕੀਰ ਦੇ ਮਨ 'ਚ ਵਿਚਾਰ ਆਉਂਦਾ ਕਿ ਜੇਕਰ ਐਵੇਂ ਕਿਸੇ ਬੀਬੀ ਨਾਲ ਗੱਲ ਕਰਦੇ ਕਿਸੇ ਦੇਖ ਲਿਆ ਤੇ ਐਵੇਂ ਮੇਰੇ ਤੇ ਕਈ ਤਰ੍ਹਾਂ ਦੇ ਆਰੋਪ ਲਗਾਉਣਗੇ। ਸੰਤ ਫਕੀਰ ਇੰਨਾ ਕਹਿ ਕੇ ਵਾਪਸ ਆਪਣੀ ਕੁਟੀਆ ਵੱਲ ਮੁੜਨ ਲੱਗੇ। ਫਿਰ ਮਨ 'ਚ ਆਇਆ ਵੀ ਜਿਨ੍ਹਾਂ ਦੀ ਜਾਨ ਹੀ ਚਲੀ ਗਈ ਤੇ ਇਸ ਤੋਂ ਵੱਡਾ ਹੋਰ ਕੀ ਪਾਪ ਹੋ ਸਕਦਾ। ਸੰਤ ਫਕੀਰ ਨੇ ਉਸ ਨੂੰ ਆਵਾਜ਼ ਲਗਾਈ। ਉਹਨੂੰ ਕਿਹਾ, ਧੀਏ, ਇੰਨੀ ਰਾਤ ਨੂੰ ਕਿੱਥੇ ਜਾਣ ਦੀ? ਇਹ ਜੰਗਲ ਦੇ ਵਿੱਚ ਬੜੇ ਸਾਰੇ ਜੰਗਲੀ ਜੀਵ ਰਹਿੰਦੇ ਨੇ। ਤੂੰ ਜਾਣਾ ਹੀ ਏ ਤੇ ਸੁਬਾਹ ਚਲੀ ਜਾਈਂ, ਹੁਣ ਇੱਥੇ ਆਰਾਮ ਕਰ ਲੈ। ਤੇ ਐਸਾ ਕੀ ਵਾਪਰਿਆ ਵੀ ਅੱਧੀ ਰਾਤ ਤੈਨੂੰ ਘਰੋਂ ਨਿਕਲਣਾ ਪਿਆ? ਕਹਿੰਦੇ, ਮੇਰੇ ਪਤੀ ਦੇ ਨਾਲ ਮੇਰੀ ਲੜਾਈ ਹੋ ਗਈ ਏ ਤੇ ਮੇਰੇ ਪਤੀ ਨੇ ਮੇਰੇ ਮੂੰਹ ਤੇ ਥੱਪੜ ਰੱਖਿਆ, ਜਿਸ ਕਰਕੇ ਮੈਂ ਹੁਣ ਇੱਥੋਂ ਛੱਡ ਕੇ ਸਾਰਾ ਕੁਝ ਤੇ ਜਾਣਾ ਚਾਹੁੰਦੀ ਹਾਂ। ਸੰਤ ਫਕੀਰ ਹੁਣ ਸਾਰੀ ਸਥਿਤੀ ਨੂੰ ਭਾਂਪ ਕੇ ਉਹਨਾਂ ਕਿਹਾ, ਠੀਕ ਹੈ, ਤੂੰ ਜਿੱਥੇ ਜਾਣਾ ਚਾਹਵੇਂ ਕੱਲ੍ਹ ਨੂੰ ਚਲੀ ਜਾਈਂ, ਅੱਜ ਤੂੰ ਇੱਥੇ ਆਰਾਮ ਕਰ। ਸੰਤ ਫਕੀਰ ਨੇ ਉਹਦੇ ਲਈ ਪ੍ਰਸ਼ਾਦਾ ਬਣਾਇਆ, ਤਿੰਨਾਂ ਨੂੰ ਖਵਾਇਆ ਤੇ ਅੰਦਰ ਬਿਠਾ ਦਿੱਤਾ। ਅੰਦਰ ਤਿੰਨੋਂ ਜਣੇ ਸੋ ਗਏ। ਹੁਣ ਸੰਤ ਫਕੀਰ ਖੁੱਲ੍ਹੇ 'ਚ ਬਾਹਰ ਸੋ ਗਏ। ਕਹਿੰਦੇ ਤਰ੍ਹਾਂ ਤਰ੍ਹਾਂ ਦੇ ਮੱਛਰ ਤੇ ਹੋਰ ਜੀਅ ਸੰਤ ਫਕੀਰ ਨੂੰ ਲੜੇ, ਪਰ ਉਹਨਾਂ ਫਿਰ ਵੀ ਟਸ ਤੋਂ ਮਸ ਨਾ ਕੀਤੀ ਤੇ ਉਹਨਾਂ ਨੂੰ ਅੰਦਰ ਸੌਣ ਦਿੱਤਾ। ਸਵੇਰ ਹੋਈ ਤਾਂ ਸੰਤ ਫਕੀਰ ਜੀ ਨੇ ਕਿਹਾ, ਦੇਖ ਧੀਏ, ਮੈਂ ਤੈਨੂੰ ਐਸਾ ਗੁਣ ਦੇਣਾ ਜਿਸ ਦੇ ਨਾਲ ਦੁਨੀਆ ਦੀ ਹਰੇਕ ਚੀਜ਼ ਤੇਰੇ ਵੱਸ 'ਚ ਹੋ ਜਾਏਗੀ। ਜੇ ਤੂੰ ਚਾਹਵੇਂ ਤਾਂ ਤੂੰ ਹੁਣ ਵਾਪਸ ਘਰ ਜਾ ਸਕਦੀ ਹੈ। ਉਹਨੇ ਕਿਹਾ, ਨਹੀਂ, ਮੈਂ ਕਿਸੇ ਹਾਲ 'ਚ ਵੀ ਵਾਪਸ ਨਹੀਂ ਜਾਣਾ, ਮੈਂ ਆਪਣੇ ਪਿਤਾ ਜੀ ਦੇ ਘਰ ਹੀ ਜਾਣਾ। ਇੰਨਾ ਕਹਿ ਕੇ ਉਹ ਗੁੱਸੇ ਹੋ ਕੇ ਤੇ ਚਲੀ ਗਈ। ਕਹਿੰਦੇ ਹੁਣ ਤੁਰਦੇ ਤੁਰਦੇ ਸ਼ਾਮ ਨੂੰ ਜਿਹੜਾ ਸਵੇਰ ਹੋਈ ਤੇ ਆਪਣੇ ਪਿਤਾ ਦੇ ਘਰ ਪਹੁੰਚ ਗਈ। ਹੁਣ ਉਹਦੇ ਮਾਂ-ਪਿਓ ਨੇ ਦੇਖਿਆ ਵੀ ਦੋਨੋਂ ਬੱਚੇ ਤੇ ਆਪ ਉਹ ਆਈ ਹੈ, ਉਹਦਾ ਘਰ ਵਾਲਾ ਨਾਲ ਨਹੀਂ। ਅੱਖਾਂ ਉਹਦੀਆਂ ਗੁੱਸੇ ਨਾਲ ਭਰੀਆਂ, ਮੁਖ ਲਾਲ ਹੈ। ਸਮਝਦੇ ਦੇਰ ਨਾ ਲੱਗੀ ਕਿ ਲੜਾਈ ਝਗੜਾ ਕਰਕੇ ਆਈ ਹੈ। ਉਹਨਾਂ ਪੁੱਛਿਆ, ਧੀਏ, ਕੀ ਹੋਇਆ? ਹੁਣ ਉਸਨੇ ਆਪਣੀ ਗਲਤੀ ਤਾਂ ਛੁਪਾ ਲਈ ਤੇ ਕਿਹਾ, ਮੇਰੇ ਪਤੀ ਨੇ ਮੇਰੇ ਤੇ ਹੱਥ ਚੁੱਕਿਆ, ਜਿਸ ਕਰਕੇ ਮੈਂ ਉਹ ਸਾਰਾ ਕੁਝ ਛੱਡ ਕੇ ਤੇ ਇੱਥੇ ਆ ਗਈ ਹਾਂ। ਹੁਣ ਉਹਦੇ ਮਾਂ-ਪਿਓ ਦੇ ਸੁਭਾਅ ਤੋਂ ਚੰਗੀ ਤਰ੍ਹਾਂ ਜਾਣੂ ਸਨ। ਉਹਨੇ ਕਿਹਾ, ਤੂੰ ਵੀ ਕੁਝ ਕਿਹਾ ਹੋਣਾ? ਉਹਨੇ ਅੱਗੋਂ ਕਿਹਾ, ਮੈਂ ਕੁਝ ਨਹੀਂ ਕਿਹਾ। ਜੇਕਰ ਤੁਸੀਂ ਮੈਨੂੰ ਰੱਖਣਾ ਹੈ ਤਾਂ ਦੱਸ ਦਿਓ, ਨਹੀਂ ਤਾਂ ਅਸੀਂ ਨਾਲ ਹੀ ਇੱਥੇ ਨਹਿਰ ਆ, ਉਹ 'ਚ ਛਲਾਂਗ ਮਾਰ ਜਾਂਦੇ ਹਾਂ, ਵਾਪਸ ਤੇ ਮੈਂ ਜਾਣਾ ਨਹੀਂ। ਹੁਣ ਉਹਦੇ ਮਾਪਿਆਂ ਨੂੰ ਇਹ ਸੀ ਵੀ ਕੋਈ ਗਲਤ ਕਦਮ ਨਾ ਚੁੱਕ ਲੇ ਤੇ ਇਸ ਕਰਕੇ ਉਹਨੂੰ ਕਿਹਾ ਵੀ ਸਵੇਰੇ ਨਾਲ ਚੰਗੀ ਤਰ੍ਹਾਂ ਗੱਲ ਕਰਾਂਗੇ। ਉਹਨੂੰ ਕਿਹਾ, ਤੂੰ ਆਰਾਮ ਕਰ ਲੈ, ਫਿਰ ਆਪਾਂ ਗੱਲਬਾਤ ਕਰਦੇ ਹਾਂ। ਕਹਿੰਦੇ ਹੁਣ ਉਸ ਜਿਵੇਂ ਉਹਨੇ ਆਰਾਮ ਕਰਨ ਲਈ ਚਲੀ ਗਈ। ਕਹਿੰਦੇ ਉੱਧਰ ਉਹਦੇ ਜਿਹੜਾ ਘਰ ਵਾਲਾ ਸੀ, ਉਹਦੇ ਮਾਂ-ਪਿਓ ਘਰ ਨਹੀਂ ਸਨ ਹੈਗੇ। ਜਦੋਂ ਆਏ, ਉਹਨੇ ਨੂੰਹ ਨੂੰ ਆਵਾਜ਼ ਲਗਾਈ, ਪਰ ਉਹ ਘਰ ਹੀ ਨਹੀਂ ਸੀ ਹੈਗੀ। ਪੁੱਤ ਨੇ ਦੱਸਿਆ ਵੀ ਉਹ ਤੇ ਰਾਤ ਦੀ ਲੜਾਈ ਝਗੜਾ ਕਰਕੇ ਤੇ ਚਲੀ ਗਈ ਹੈ। ਹੁਣ ਉਹਦੇ ਮਾਂ-ਪਿਓ ਨੇ ਪੁੱਛਿਆ ਵੀ ਲੜਾਈ ਝਗੜਾ ਕਿਉਂ ਕਰਕੇ ਗਈ ਏ, ਕੋਈ ਗੱਲ ਤਾਂ ਤੁਹਾਡੇ 'ਚ ਹੋਈ ਹੋਵੇਗੀ। ਉਹਨੇ ਕਿਹਾ, ਹਾਂ, ਉਹਨੇ ਮੈਨੂੰ ਗਾਲ ਕੱਢੀ ਤੇ ਮੈਂ ਉਸ ਨੂੰ ਅੱਗੋਂ ਜੋ ਸੀ ਥੱਪੜ ਮਾਰ ਦਿੱਤਾ। ਹੁਣ ਉਹਦੇ ਮਾਂ-ਪਿਓ ਕਹਿੰਦੇ ਵੀ ਤੂੰ ਮੂਰਖ ਆ, ਤੈਨੂੰ ਨਹੀਂ ਪਤਾ ਵੀ ਜਿਹੜੀਆਂ ਬੀਬੀਆਂ ਹੁੰਦੀਆਂ ਨੇ ਇਹ ਘਰ ਦੀ ਜਿਹੜੀ ਮਾਇਆ ਹੁੰਦੀਆਂ ਨੇ, ਘਰ ਦੀ ਬਰਕਤ ਹੁੰਦੀਆਂ ਨੇ, ਤੂੰ ਉਹਨੂੰ ਹੀ ਘਰੋਂ ਜਾਣ ਦਿੱਤਾ। ਉਹਨੇ ਕਿਹਾ, ਉਹ ਕਾਹਦੀ ਬਰਕਤ ਏ? ਉਹਨੇ ਕਿਹਾ ਵੀ ਉਹ ਤੈਨੂੰ ਨਹੀਂ ਪਤਾ ਵੀ ਇਹਨਾਂ ਨਾਲ ਹੀ ਘਰ ਬਰਕਤ ਤੇ ਇਹਨਾਂ ਨਾਲ ਹੀ ਘਰ ਖੁਸ਼ੀਆਂ ਆਉਂਦੀਆਂ ਨੇ।
ਕਹਿੰਦੇ ਪਿਤਾ ਜੀ, ਇਹਦੇ ਨਾਲ ਕਾਹਦੀ ਬਰਕਤ ਹੈ, ਇਹ ਨਾਲ ਕਾਹਦੀ ਖੁਸ਼ੀਆਂ ਨੇ? ਕੱਲ੍ਹ ਪਰਸੋਂ ਆਪਣੇ ਦਰ ਤੇ ਇੱਕ ਮੰਗਤਾ ਆਇਆ ਸੀ। ਕਹਿੰਦੇ ਉਹ ਮੰਗਦਾ ਰਿਹਾ, ਪਰ ਕਹਿੰਦੇ ਇਹਨੇ ਦੇਖ ਵੀ ਲਿਆ, ਪਰ ਇਹਨੇ ਉਹਦੇ ਮੂੰਹ ਤੇ ਬੂਹਾ ਬੰਦ ਕਰ ਦਿੱਤਾ। ਇਹਨੇ ਉਸ ਨੂੰ ਅੰਦਰ ਤੱਕ ਨਹੀਂ ਆਉਣ ਦਿੱਤਾ ਤੇ ਨਾ ਹੀ ਕੁਝ ਖਾਣ ਨੂੰ ਦਿੱਤਾ। ਉਹਦੇ ਮੂੰਹ ਤੇ ਬੂਹਾ ਬੰਦ ਕਰਕੇ ਤੇ ਆਪ ਅੰਦਰ ਆ ਗਈ। ਇਸ ਨੂੰ ਉਹਦਾ ਢਿੱਡ ਜਿਹੜਾ ਭੁੱਖਾ ਉਹ ਨਹੀਂ ਸੀ ਦਿਸਦਾ। ਕਿਸੇ ਨੂੰ ਦਾਨ ਪੁੰਨ ਕਰੀਏ ਤਾਂ ਹੀ ਘਰ ਵਾਧਾ ਹੁੰਦਾ, ਤੇ ਇਹਨੇ ਕਾਹਦਾ ਵਾਧਾ ਕਰਨਾ, ਇਹਨੇ ਕਾਹਦੀ ਬਰਕਤ ਲੈ ਕੇ ਆਉਣੀ ਹੈ? ਇਹ ਤੇ ਦਰ ਤੋਂ ਖਾਲੀ ਲੋਕਾਂ ਨੂੰ ਭੇਜੀ ਜਾਂਦੀ ਹੈ। ਕਹਿੰਦੇ ਚਲੋ ਮੈਂ ਇਸ ਚੀਜ਼ ਨੂੰ ਵੀ ਨਜ਼ਰਅੰਦਾਜ਼ ਕਰ ਦਿੱਤਾ। ਕਹਿੰਦੇ ਕੱਲ੍ਹ ਆਪਣੇ ਘਰ ਪਰਸੋਂ ਮਹਿਮਾਨ ਆਏ ਸਨ। ਕਹਿੰਦੇ ਉਹਨਾਂ ਨੂੰ ਵੇਖ ਆਪਣੇ ਮਨ 'ਚ ਈਰਖਾ ਤੇ ਵੈਰ ਕਰਨ ਲੱਗ ਗਈ। ਕਹਿੰਦੇ ਆਪਾਂ ਸਭ ਤੋਂ ਸੁਣਦੇ ਹਾਂ, ਸੰਤ ਫਕੀਰ ਕਹਿੰਦੇ ਨੇ ਘਰ ਆਇਆ ਤੇ ਹਰ ਜੀ ਰੱਬ ਦਾ ਰੂਪ ਹੁੰਦਾ। ਜਦੋਂ ਕੋਈ ਆਪਣੇ ਘਰ ਆਉਂਦਾ, ਉਹ ਆਪਣੇ ਹਿੱਸੇ ਦਾ ਰਿਜ਼ਕ ਤੇ ਬਰਕਤ ਪਹਿਲਾਂ ਹੀ ਆਪਣੇ ਘਰ ਲੈ ਕੇ ਆ ਜਾਂਦਾ। ਇਹਨੇ ਉਹਨਾਂ ਨੂੰ ਕੁਝ ਖਾਣ ਤੱਕ ਨਹੀਂ ਦਿੱਤਾ। ਕਹਿੰਦੇ ਪੁੱਠੇ ਪੈਰੀਂ ਉਹ ਵਾਪਸ ਚਲੇ ਗਏ। ਕੋਈ ਘਰ ਆਵੇ ਤੇ ਮੱਥੇ ਤੇ ਸ਼ਿਕਨ ਪਾ ਲੈਂਦੀ ਹੈ, ਤੁਸੀਂ ਇਹਨੂੰ ਬਰਕਤ ਕਹਿੰਦੇ ਹੋ? ਜੋ ਕਿਸੇ ਆਏ ਗਏ ਦਾ ਆਦਰ ਮਾਣ ਕਰੇ ਉਹਦੇ ਕੋਲ ਬਰਕਤ ਆਉਂਦੀ ਹੈ, ਇਹਦੇ ਹੱਥਾਂ 'ਚ ਕਾਹਦੀ ਬਰਕਤ ਆਉਣੀ ਹੈ? ਕਹਿੰਦੇ ਹੋਰ ਤਾਂ ਹੋਰ, ਕਹਿੰਦੇ ਇਹ ਜਦੋਂ ਤੁਸੀਂ ਇਸ ਤੋਂ ਖਾਣਾ ਪਾਣੀ ਜਾਂ ਪ੍ਰਸ਼ਾਦਾ ਮੰਗ ਲੈਂਦੇ ਹੋ, ਕਹਿੰਦੇ ਇਹ ਤੁਹਾਡੇ ਨਾਲ ਵੀ ਈਰਖਾ ਕਰਦੀ ਹੈ। ਇਹ ਚਾਹੁੰਦੀ ਤੁਸੀਂ ਵੀ ਘਰ ਨਾ ਰਵੋ, ਫਿਰ ਤੁਹਾਡੀ ਸੇਵਾ ਵੀ ਨਹੀਂ ਕਰਦੀ। ਜਿਸ ਘਰ ਆਪਣੇ ਮਾਂ ਪਿਓ ਦੀ ਸੇਵਾ ਨਹੀਂ ਹੁੰਦੀ, ਉੱਥੇ ਦੱਸੋ ਕਾਹਦੀ ਬਰਕਤ ਤੇ ਕਾਹਦਾ ਰਿਜ਼ਕ? ਉਹਦੇ ਪਿਤਾ ਜੀ ਨੇ ਕਿਹਾ, ਦੇਖ ਹਰ ਚੀਜ਼ ਨੂੰ ਸਮਝਾਇਆ ਹੀ ਸਮਝ ਆਉਂਦੀ ਹੈ, ਜੇ ਉਹਨੂੰ ਸਮਝ ਨਹੀਂ ਹੌਲੀ ਹੌਲੀ ਸਮਝ ਆਏਗੀ। ਪਰ ਤੂੰ ਵੀ ਇੱਕ ਗੱਲ ਯਾਦ ਰੱਖ, ਘਰ ਦੀਆਂ ਬੀਬੀਆਂ ਹੀ ਘਰ ਨੂੰ ਸਵਰਗ ਬਣਾਉਂਦੀਆਂ ਨੇ ਤੇ ਘਰ ਦੀ ਬੀਬੀਆਂ ਦੇ ਕਰਕੇ ਹੀ ਘਰ ਰਿਜ਼ਕ ਆਉਂਦਾ। ਤੂੰ ਬਾਹਰੋਂ ਕਮਾ ਕੇ ਲਿਆ ਸਕਦਾ, ਪਰ ਉਹ 'ਚ ਰਿਜ਼ਕ ਤੇ ਵਾਧਾ ਤੇਰੀ ਘਰ ਵਾਲੀ ਹੀ ਕਰੇਗੀ। ਹੁਣ ਤੂੰ ਜਾ ਤੇ ਉਹਨੂੰ ਲੈ ਕੇ ਆ ਜਾ। ਕਹਿੰਦੇ ਪਿਤਾ ਜੀ ਮੈਂ ਉਹਦਾ ਕਰਨਾ ਕੀ ਏ? ਨਾ ਉਹ ਇੱਜ਼ਤ ਸਨਮਾਨ ਕਰਦੀ ਏ, ਘਰ ਗਿਆਂ ਦਾ ਕੋਈ ਆਇਆਂ ਦਾ ਆਦਰ ਉਹ ਨਹੀਂ ਕਰਦੀ, ਬੂਹੇ ਤੋਂ ਖਾਲੀ ਉਹ ਭੇਜ ਦਿੰਦੀ, ਤੁਹਾਡਾ ਇੱਜ਼ਤ ਮਾਣ ਉਹ ਨਹੀਂ ਕਰਦੀ। ਕਹਿੰਦੇ ਪੁੱਤ ਕੋਈ ਨਾ, ਹੌਲੀ ਹੌਲੀ ਆਪੇ ਹੀ ਸਿੱਖ ਜਾਵੇਗੀ, ਪਰ ਜੋ ਮੈਂ ਕਹਿਣ ਦਿਆਂ ਵਾਂ ਕਿ ਘਰ ਦੀਆਂ ਬੀਬੀਆਂ ਹੀ ਘਰ ਦੀ ਬਰਕਤ ਹੁੰਦੀ ਏ, ਤੂੰ ਇਹਦੇ ਵਾਸਤੇ ਉਹਨੂੰ ਲੈ ਆ। ਅਗਲੀ ਸਵੇਰ ਹੋਈ ਤੇ ਉਹਨੇ ਕਿਹਾ ਠੀਕ ਹੈ, ਉਹ ਲੈਣ ਲਈ ਘਰੋਂ ਚਲਾ ਗਿਆ। ਕਹਿੰਦੇ ਤੁਰਦੇ ਤੁਰਦੇ ਨਗਰ ਤੋਂ ਬਾਹਰ ਪਹੁੰਚਿਆ ਨਾ, ਤਾਂ ਉਹਦੀ ਜਿਹੜੀ ਧੀ ਦੀ ਜਿਹੜੀ ਚੱਪਲ ਸੀ ਨਾ, ਉਹ ਰਸਤੇ 'ਚ ਪਈ ਹੋਈ ਸੀ। ਉਹਨੂੰ ਦੇਖ ਕੇ ਪਰੇਸ਼ਾਨ ਹੋ ਗਿਆ ਵੀ ਮੇਰੀ ਧੀ ਦੀ ਚੱਪਲ ਉਹ ਵੀ ਇੱਕ ਹੀ ਇੱਥੇ ਪਈ ਏ। ਮਨ 'ਚ ਬੜੀ ਘਬਰਾਹਟ ਸ਼ੁਰੂ ਹੋ ਗਈ। ਕਹਿੰਦੇ ਕਾਹਲੀ ਕਾਹਲੀ ਕਦਮਾਂ ਦੇ ਨਾਲ ਆਪਣੇ ਸਹੁਰੇ ਪਰਿਵਾਰ ਵੱਲ ਤੁਰਨ ਲੱਗ ਗਿਆ। ਕਹਿੰਦੇ ਉਹਨੇ ਦੇਖਿਆ ਪਹੁੰਚ ਕੇ ਵੀ ਬੂਹੇ ਦੇ ਅੱਗੇ ਨਾ ਉਹਦੀ ਘਰਵਾਲੀ ਆਪਣੇ ਦੋਵਾਂ ਬੱਚਿਆਂ ਦੇ ਨਾਲ ਖੇਡਣ ਡਈ ਏ। ਕਹਿੰਦੇ ਇਹ ਦੇਖ ਕੇ ਮਨ ਨੂੰ ਬੜੀ ਸ਼ਾਂਤੀ ਹੋਈ। ਕਹਿੰਦੇ ਹੁਣ ਉਹਦੀ ਘਰਵਾਲੀ ਨੇ ਵੀ ਦੇਖ ਲਿਆ ਵੀ ਉਹ ਆਉਣ ਦਿਆ। ਉਹਨੇ ਦੋਨੇ ਬੱਚਿਆਂ ਨੂੰ ਉਹਦੇ ਪਿਤਾ ਵੱਲ ਭੇਜ ਦਿੱਤਾ, ਪਰ ਆਪ ਬੂਹਾ ਢੋਅ ਕੇ ਤੇ ਅੰਦਰ ਚਲੀ ਗਈ। ਕਹਿੰਦੇ ਬੱਚਿਆਂ ਨੇ ਵੀ ਪਿਤਾ ਨਾਲ ਬੜਾ ਪਿਆਰ ਕੀਤਾ। ਕਹਿੰਦੇ ਦੋਹਾਂ ਨੇ ਬੂਹਾ ਖੜਕਾਇਆ ਤੇ ਉਹਦੇ ਮਾਂ-ਪਿਓ ਨੇ ਬੂਹਾ ਖੋਲ੍ਹ ਦਿੱਤਾ। ਹੁਣ ਉਹਨਾਂ ਨੇ ਵੀ ਆਪਣੇ ਜਵਾਈ ਨੂੰ ਵੇਖ ਕੇ ਬੜਾ ਇੱਜ਼ਤ ਮਾਣ ਕੀਤਾ। ਕਹਿੰਦੇ ਰਾਤ ਹੋਈ ਤੇ ਕਹਿੰਦੇ ਉਹ ਕਹਿੰਦਾ ਵੀ ਮੈਂ ਇਸ ਨੂੰ ਲੈਣ ਆਇਆ ਵਾਂ। ਉਹਨੇ ਧੀ ਤੋਂ ਪੁੱਛਿਆ, ਕਹਿੰਦੇ ਵੀ ਅਸੀਂ ਜਾਣਨਾ ਚਾਹੁੰਦੇ ਹਾਂ ਵੀ ਤੂੰ ਸਾਡੀ ਧੀ ਤੇ ਹੱਥ ਕਿਉਂ ਚੁੱਕਿਆ?
ਉਹਨੇ ਕਿਹਾ, ਜੀ ਮੈਂ ਤੁਹਾਡੀ ਧੀ ਤੇ ਜਿਹੜਾ ਹੱਥ ਚੁੱਕਿਆ, ਤੁਸੀਂ ਇਹ ਨਹੀਂ ਪੁੱਛਿਆ ਵੀ ਇਹਦੀ ਕੀ ਗਲਤੀ ਸੀ? ਕਹਿੰਦੇ ਇਹ ਤੇ ਕਹਿੰਦੀ ਵੀ ਇਹਦੀ ਕੋਈ ਗਲਤੀ ਨਹੀਂ। ਕਹਿੰਦੇ ਮੈਂ ਤੁਹਾਨੂੰ ਦੱਸਦਾ। ਕਹਿੰਦੇ ਪਿਛਲੇ 3-4 ਦਿਨ ਤੋਂ ਐਸਾ ਕੁਝ ਵਾਪਰ ਰਿਹਾ ਸੀ। ਕਹਿੰਦੇ ਸਾਡੇ ਘਰ ਦੇ ਅੱਗੇ ਨਾ ਰੋਜ਼ ਕੋਈ ਮੰਗਣ ਵਾਲਾ ਆਉਂਦਾ ਹੈ। ਕਹਿੰਦੇ ਸਭ ਨੂੰ ਇਹ ਖਾਲੀ ਹੱਥ ਭੇਜ ਦਿੰਦੀ। ਇਹ ਤਾਂ ਤੁਹਾਨੂੰ ਪਤਾ ਹੈ ਨਾ, ਘਰ ਦਾ ਹਿੱਸੇ ਵਿੱਚੋਂ ਕੁਝ ਦਾਨ ਪੁੰਨ ਕਰੀਏ ਤੇ ਉਹ ਕਈ ਗੁਣਾ ਹੋ ਕੇ ਸੁੱਖਾਂ ਦੇ ਰੂਪ 'ਚ ਆਪਣੇ ਕੋਲ ਆਉਂਦਾ। ਇੱਕ ਸਭ ਨੂੰ ਵੇਖ ਕੇ ਮੂੰਹ ਤੇ ਦਰਵਾਜ਼ਾ ਬੰਦ ਕਰ ਦਿੰਦੀ ਹੈ। ਸਾਡੇ ਘਰ ਕੋਈ ਵੀ ਆ ਜੇ, ਇਹ ਉਹਨਾਂ ਨਾਲ ਈਰਖਾ ਵੈਰ ਕਰਨ ਲੱਗ ਜਾਂਦੀ ਹੈ। ਇਹ ਉਸ ਨੂੰ ਕਦੇ ਵੀ ਚਾਹ ਪਾਣੀ ਨਹੀਂ ਪੁੱਛਦੀ ਹੈਗੀ। ਫਿਰ ਤੁਸੀਂ ਆਪ ਦੱਸੋ, ਘਰ ਆਏ ਮਹਿਮਾਨ ਤਾਂ ਆਪਣਾ ਰਿਜ਼ਕ ਆਪ ਲੈ ਕੇ ਆਉਂਦੇ ਨੇ, ਪਰ ਇਹ ਤਾਂ ਮੱਥੇ ਵੱਟ ਪਾ ਉਸ ਰਿਜ਼ਕ ਤੇ ਬਰਕਤ ਨੂੰ ਬੂਹੇ ਤੋਂ ਮੋੜ ਦਿੰਦੀ ਹੈ। ਇਸ ਨੂੰ ਮੈਂ ਇਹ ਵੀ ਕਿਹਾ ਕਿ ਮਾਂ ਪਿਓ ਦੇ ਨਾਲ ਚੰਗਾ ਵਤੀਰਾ ਕਰਿਆ ਕਰ, ਉਹਨਾਂ ਦੀ ਸੇਵਾ ਕਰਿਆ ਕਰ। ਜਿਸ ਘਰ ਮਾਂ ਪਿਓ ਦੀ ਸੇਵਾ ਕੀਤੀ ਜਾਂਦੀ ਏ, ਕਹਿੰਦੇ ਦੌਲਤ ਦੇ ਫਰਿਸ਼ਤੇ ਆਪ ਉਸ ਘਰ ਦੌਲਤ ਛੱਡ ਕੇ ਜਾਂਦੇ ਨੇ। ਇਹ ਤਾਂ ਉਹਨਾਂ ਨਾਲ ਵੀ ਸਿੱਧੇ ਮੂੰਹ ਗੱਲ ਨਹੀਂ ਕਰਦੀ। ਕਹਿੰਦੇ ਇਸ ਤੋਂ ਬਾਅਦ ਜਦੋਂ ਇਹਨੂੰ ਇਹ ਗੱਲ ਕਹੀ ਤਾਂ ਕਹਿੰਦੇ ਇਸ ਨੇ ਮੈਨੂੰ ਗਾਲਾਂ ਕੱਢਣੀਆਂ ਆਰੰਭ ਕਰ ਦਿੱਤੀਆਂ। ਗੁੱਸੇ 'ਚ ਆ ਕੇ ਮੇਰਾ ਹੱਥ ਵੀ ਉੱਠ ਗਿਆ। ਜਦੋਂ ਮਾਂ ਪਿਓ ਨੇ ਇਹ ਗੱਲ ਸੁਣੀ ਤਾਂ ਉਸਨੇ ਉਹਦੇ ਵੱਲ ਦੇਖਿਆ। ਹੁਣ ਕਹਿੰਦੇ ਉਹਦਾ ਮੂੰਹ ਨਾ ਥੱਲੇ ਝੁਕਿਆ ਹੋਇਆ ਸੀ। ਉਹਦੇ ਪਿਤਾ ਨੇ ਕਿਹਾ, ਦੇਖ ਹੁਣ ਤੂੰ ਆਪ ਦੱਸ, ਤੂੰ ਇਸ ਦੇ ਨਾਲ ਜਾਣਾ ਚਾਹੁੰਦੀ ਏ ਕਿ ਨਹੀਂ ਜਾਣਾ ਚਾਹੁੰਦੀ? ਕਹਿੰਦੀ ਚਾਹੇ ਮੇਰੇ ਪ੍ਰਾਣ ਚਲੇ ਜਾਣ ਪਰ ਮੈਂ ਇਹਦੇ ਨਾਲ ਨਹੀਂ ਜਾਣਾ। ਉਹਦੇ ਪਿਤਾ ਨੇ ਕਿਹਾ, ਧੀਏ ਗੱਲ ਸੁਣ, ਜਦੋਂ ਧੀ ਦਾ ਵਿਆਹ ਹੋ ਜਾਂਦਾ ਨਾ, ਉਹਦਾ ਇੱਜ਼ਤ ਮਾਨ ਸਨਮਾਨ ਉਹਦੇ ਘਰ ਵਾਲੇ ਦੇ ਨਾਲ ਹੀ ਹੁੰਦਾ। ਜਦੋਂ ਦੋਵਾਂ ਜੀ ਆਪਸ 'ਚ ਰਾਜੀ ਖੁਸ਼ੀ ਰਹਿੰਦੇ ਨੇ ਨਾ, ਤਾਂ ਪਰਮਾਤਮਾ ਵੀ ਉਸ ਘਰ ਬਰਕਤ ਦਿੰਦਾ। ਜਿਸ ਘਰ ਹਮੇਸ਼ਾ ਪਿਆਰ ਦਾ ਬੋਲਬਾਲਾ ਹੁੰਦਾ ਨਾ, ਇੱਕ ਦੂਜੇ ਦਾ ਇੱਜ਼ਤ ਸਨਮਾਨ ਕੀਤਾ ਜਾਂਦਾ, ਪਰਮਾਤਮਾ ਵੀ ਮਿਹਰਬਾਨ ਹੋ ਕੇ ਉਸ ਘਰ ਆਪ ਰਿਜ਼ਕ ਛੱਡ ਕੇ ਜਾਂਦੇ ਨੇ। ਤੇ ਜਿਸ ਘਰ ਇੱਕ ਦੂਜੇ ਦਾ ਤਿਰਸਕਾਰ ਹੋਵੇ, ਕਹਿੰਦੇ ਉੱਥੋਂ ਤਾਂ ਖੁਸ਼ੀਆਂ ਵੀ ਮੂੰਹ ਮੋੜ ਲੈਂਦੀਆਂ ਨੇ। ਤੂੰ ਆਪਣੀ ਗਲਤੀ ਬਾਰੇ ਤੇ ਦੱਸਿਆ ਨਹੀਂ। ਹਾਂ ਦੇਖ, ਜੇ ਤੂੰ ਇੱਥੇ ਰਹਿਣਾ ਚਾਹੁੰਦੀ ਏ, ਸਾਡੀ ਉਮਰ ਦਾ ਕੋਈ ਭਰੋਸਾ ਨਹੀਂ। ਜੇ ਸਾਡੀ ਉਮਰ ਦਾ ਭਰੋਸਾ ਨਹੀਂ ਤੇ ਕੱਲ੍ਹ ਨੂੰ ਤੇਰੇ ਜਿਹੜਾ ਭਰਾ ਤੇ ਭਾਬੀ ਤੈਨੂੰ ਇੱਜ਼ਤ ਨਾਲ ਰੱਖਣਗੇ, ਇਹਦੀ ਵੀ ਕੋਈ ਗਰੰਟੀ ਨਹੀਂ। ਹੁਣ ਤੂੰ ਦੱਸ ਵੀ ਤੂੰ ਇੱਥੇ ਰਹਿਣਾ ਚਾਹੁੰਦੀ ਏ ਕਿ ਜਾਣਾ ਚਾਹੁੰਦੀ ਏ? ਇੱਕ ਗੱਲ ਹਮੇਸ਼ਾ ਯਾਦ ਰੱਖੀ, ਤੇਰੀ ਹੁਣ ਇੱਜ਼ਤ, ਤੇਰਾ ਮਾਣ ਸਨਮਾਨ ਤੇਰੇ ਘਰ ਵਾਲੇ ਨਾਲ ਹੀ ਏ। ਜਦੋਂ ਇਹ ਗੱਲ ਸੁਣੀ ਤੇ ਉਹਨੇ ਕਿਹਾ, ਮੈਂ ਆਪਣੇ ਘਰ ਵਾਲੇ ਦੇ ਨਾਲ ਹੀ ਜਾਣਾ ਚਾਹੁੰਦੀ ਹਾਂ। ਕਹਿੰਦੇ ਅਗਲੀ ਸਵੇਰ ਹੋਈ ਤੇ ਦੋਨਾਂ ਜਣਿਆਂ ਨੇ ਤੁਰਨਾ ਆਰੰਭ ਕਰ ਦਿੱਤਾ। ਹੁਣ ਰਸਤੇ 'ਚ ਆ ਕੇ ਉਹਨੇ ਪੁੱਛਿਆ ਵੀ ਮੈਨੂੰ ਆਪਣੀ ਧੀ ਦੀ ਇੱਕ ਚੱਪਲ ਇੱਥੋਂ ਮਿਲੀ ਸੀ, ਇਹ ਕਿਵੇਂ? ਤੂੰ ਉਸ ਰਾਤ ਕਿੱਥੇ ਰੁਕੀ? ਉਹਨੇ ਕਿਹਾ, ਜਦੋਂ ਮੈਂ ਆਉਂਦੀ ਸੀ ਨਾ, ਉਹ ਸਾਹਮਣੇ ਕੁਟੀਆ ਹੈ ਨਾ, ਉੱਥੇ ਇੱਕ ਸੰਤ ਫਕੀਰ ਰਹਿੰਦੇ ਨੇ ਤੇ ਉਹਨਾਂ ਹੀ ਰਾਤ ਮੈਨੂੰ ਰੱਖਿਆ ਸੀ। ਉਹਨਾਂ ਮੈਨੂੰ ਕਿਹਾ ਸੀ ਵੀ ਜਦੋਂ ਕਦੇ ਤੂੰ ਵਾਪਸ ਆਵੇਂ ਨਾ, ਆਪਣੇ ਸਹੁਰਾ ਪਰਿਵਾਰ ਨੂੰ ਜਾਵੇਂ ਤੇ ਮੇਰੇ ਕੋਲ ਜ਼ਰੂਰ ਆਵੀਂ।
ਕਹਿੰਦੇ ਉਹਨੇ ਕਿਹਾ, ਫਿਰ ਆਪਾਂ ਦੋਨੋਂ ਚੱਲਦੇ ਹਾਂ, ਨਾਲੇ ਸ਼ੁਕਰਾਨਾ ਕਰਦਾ ਵੀ ਤੁਹਾਨੂੰ ਰਾਤ ਨੂੰ ਰੱਖਿਆ ਸੀ ਤੇ ਨਾਲੇ ਉਹਨਾਂ ਤੈਨੂੰ ਕਿਹਾ ਸੀ ਮਿਲ ਕੇ ਜਾਈਂ, ਤੇ ਆਪਾਂ ਜ਼ਰੂਰ ਚੱਲਦੇ ਹਾਂ। ਕਹਿੰਦੇ ਦੋਨੋਂ ਜਣੇ ਉਸ ਥਾਂ ਤੇ ਗਏ। ਸੰਤ ਫਕੀਰ ਦੇਖ ਕੇ ਪਹਿਚਾਨ ਗਏ ਕਿ ਇਹ ਉਹੀ ਬੀਬੀ ਹੈ। ਕਹਿੰਦੇ ਨਮਸਕਾਰ ਕਰਕੇ ਤੇ ਉਹਨੇ ਸ਼ੁਕਰਾਨਾ ਕੀਤਾ ਵੀ ਉਸ ਰਾਤ ਤੁਸੀਂ ਮੇਰੀ ਔਲਾਦ ਨੂੰ, ਮੇਰੀ ਪਤਨੀ ਨੂੰ ਇੱਥੇ ਹਿਫਾਜ਼ਤ ਨਾਲ ਰੱਖਿਆ, ਉਹਦੇ ਲਈ ਬੜਾ ਸ਼ੁਕਰਾਨਾ। ਕਹਿੰਦੇ ਤੁਸੀਂ ਕਿਹਾ ਸੀ ਵੀ ਜਦੋਂ ਇੱਥੋਂ ਜਾਵਾਂ ਤੇ ਮਿਲ ਕੇ ਜਾਵਾਂ, ਤੇ ਮੈਂ ਹੁਣ ਤੁਹਾਨੂੰ ਮਿਲਣ ਆਈ ਹਾਂ, ਮੈਂ ਆਪਣੇ ਸਹੁਰੇ ਪਰਿਵਾਰ ਵਾਪਸ ਚੱਲੀ ਹਾਂ। ਉਹਨੇ ਕਿਹਾ, ਧੀਏ ਤੇ ਬੜੀ ਚੰਗੀ ਗੱਲ ਹੈ, ਪਰ ਇੱਕ ਗੱਲ ਯਾਦ ਰੱਖੀਂ, ਮੈਂ ਤੈਨੂੰ ਨਾ ਅੱਜ 5 ਐਸੇ ਤੇਰੇ ਝੋਲੀ ਦੇ ਵਿੱਚ ਗੁਣ ਪਾਉਣ ਲੱਗਾ ਵਾਂ ਜਿਸ ਦੇ ਨਾਲ ਤੂੰ ਹਰ ਇੱਕ ਥਾਂ ਤੇ ਰਾਜ ਕਰੇਂਗੀ, ਤੇ ਜੋ ਵੀ ਇਸ ਚੀਜ਼ ਨੂੰ ਆਪਣੇ ਘਰ ਅਪਣਾਏਗਾ ਉਹਦੇ ਕੋਲੋਂ ਦੁੱਖ ਤੇ ਦਲਿੱਦਰ ਕੋਹਾਂ ਦੂਰ ਹੋ ਜਾਏਗਾ, ਉਹਦੇ ਘਰ ਹਮੇਸ਼ਾ ਸੁੱਖ ਸ਼ਾਂਤੀ ਰਹੇਗੀ। ਕਹਿੰਦੀ, ਸੰਤ ਜੀ, ਪਹਿਲਾਂ ਅੱਖਾਂ ਤੇ ਪੱਟੀ ਬੰਨ੍ਹੀ ਸੀ, ਉਹ ਹੁਣ ਦੂਰ ਹੋ ਗਈ, ਮੈਂ ਤੁਹਾਡੇ ਅੱਗੇ ਝੋਲੀ ਕਰਦੀ ਹਾਂ, ਹੁਣ ਉਹ 5 ਗੁਣ ਮੈਨੂੰ ਦੇ ਦਿਓ। ਸੰਤ ਫਕੀਰ ਕਹਿੰਦੇ, ਸਵੇਰੇ ਉੱਠ, ਇਸ਼ਨਾਨ ਕਰ, ਪਰਮਾਤਮਾ ਦਾ ਨਾਮ ਲੈ, ਉਸ ਘਰ 'ਚ ਫਿਰ ਹਮੇਸ਼ਾ ਜਿਹੜਾ ਮਿਹਰ ਦਾ ਮੀਂਹ ਵਰਦਾ, ਉੱਥੇ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ। ਇਹ ਪਹਿਲੀ ਚੀਜ਼ ਹੈ। ਦੂਸਰੀ, ਜੋ ਆਪਣੇ ਘਰ ਵੱਡਿਆਂ ਦਾ ਸਤਿਕਾਰ ਤੇ ਛੋਟਿਆਂ ਨੂੰ ਪਿਆਰ ਕਰੇ, ਦੇਖੇ ਵੀ ਮੇਰੇ ਬੱਚੇ ਨੂੰ ਕੋਈ ਦੁੱਖ ਜਾਂ ਘਾਟ ਤੇ ਨਹੀਂ, ਕਿਸੇ ਮੇਰੇ ਘਰ ਦੇ ਜੀਅ ਨੂੰ ਭੁੱਖ ਤੇ ਪਿਆਸ ਤਾਂ ਨਹੀਂ, ਉਸ ਘਰ ਫਿਰ ਮਾਇਆ ਆਪ ਆ ਕੇ ਉੱਥੇ ਵਾਸ ਕਰਨ ਲੱਗ ਜਾਂਦੀ ਹੈ। ਜੋ ਘਰ ਦੇ ਜੀਆਂ ਨਾਲ ਕਲਾ ਕਲੇਸ਼ ਕਰਦਾ, ਉੱਚੇ ਬੋਲ ਬੋਲਦਾ, ਉੱਥੇ ਮਾਇਆ ਹਮੇਸ਼ਾ ਲਈ ਚਲੀ ਜਾਂਦੀ ਹੈ, ਉੱਥੇ ਫਿਰ ਗਰੀਬੀ ਆ ਕੇ ਵਾਸ ਕਰ ਲੈਂਦੀ ਹੈ। ਜਿਸ ਘਰ ਕਲਾ ਕਲੇਸ਼ ਤੂੰ ਤੂੰ ਮੈਂ ਮੈਂ ਹੋਵੇ ਨਾ, ਉੱਥੇ ਮਾਇਆ ਮੂੰਹ ਵੀ ਨਹੀਂ ਕਰਦੀ, ਉੱਥੇ ਫਿਰ ਆਪੇ ਗਰੀਬੀ ਤੇ ਦਲਿੱਦਰ ਆ ਜਾਂਦਾ। ਤੀਜੀ ਚੀਜ਼, ਜੋ ਆਪਣੇ ਘਰ ਵਾਲੇ ਨੂੰ ਕਦੇ ਮਾੜੇ ਸ਼ਬਦ ਨਾ ਬੋਲੇ ਤੇ ਘਰ ਵਾਲਾ ਵੀ ਘਰ ਵਾਲੀ ਨੂੰ ਕਦੇ ਮਾੜੇ ਸ਼ਬਦ ਨਾ ਬੋਲੇ, ਉੱਥੇ ਆਪ ਰਿਜ਼ਕ ਤੇ ਬਰਕਤ ਆ ਕੇ ਵਾਸ ਕਰਦਾ, ਕਿਉਂਕਿ ਮਾੜੇ ਸ਼ਬਦ ਘਰ ਦੀ ਬਰਕਤ ਨੂੰ ਖਾ ਜਾਂਦੇ ਨੇ, ਰਸਨਾ ਹੀ ਜ਼ਿੰਦਗੀ ਵਿੱਚ ਅੰਮ੍ਰਿਤ ਘੋਲ ਦਿੰਦੀ ਹੈ। ਚੌਥੀ ਚੀਜ਼, ਜੋ ਘਰ ਆਏ ਹਰ ਇੱਕ ਦਾ ਆਦਰ ਸਨਮਾਨ ਕਰੇ, ਘਰ ਆਏ ਕਿਸੇ ਮੰਗਣ ਵਾਲੇ ਨੂੰ ਕਦੀ ਖਾਲੀ ਨਾ ਜਾਣ ਦੇਵੇ, ਉਹ ਘਰ ਹਮੇਸ਼ਾ ਲਈ ਵਾਧਾ ਲੈ ਕੇ ਆਉਂਦਾ। ਜੇਕਰ ਤੁਹਾਡੇ ਦਰ ਤੋਂ ਕੋਈ ਖਾਲੀ ਚਲਾ ਜਾਵੇ ਨਾ, ਤਾਂ ਸਮਝੋ ਤੁਹਾਡੇ ਘਰ ਦੀ ਬਰਕਤ ਵੀ ਚਲੀ ਗਈ ਹੈ। ਪੰਜਵੀਂ ਚੀਜ਼, ਸਵੇਰੇ ਉੱਠ ਕੇ ਘਰ ਦਾ ਦਲਿੱਦਰ ਬਾਹਰ ਕੱਢ ਦੀਂ, ਰਾਤ ਨੂੰ ਜੂਠੇ ਭਾਂਡੇ ਨਾ ਰੱਖੀਂ। ਇਹ 5 ਚੀਜ਼ਾਂ ਤੂੰ ਆਪਣੀ ਝੋਲੀ ਪਾ ਲੈ, ਇੱਜ਼ਤ, ਮਾਨ ਸਨਮਾਨ, ਰਿਜ਼ਕ, ਬਰਕਤ ਤੇਰੇ ਘਰ ਆਪ ਵਾਸ ਕਰੇਗਾ। ਕਹਿੰਦੇ ਇੰਨਾ ਕਹਿ ਕੇ ਤੇ ਉਹ ਉਥੋਂ ਨਮਸਕਾਰ ਕਰਕੇ ਤੇ ਚਲੇ ਗਏ। ਹੁਣ ਉਸ ਬੀਬੀ ਨੇ ਉਵੇਂ ਹੀ ਕਰਨਾ ਆਰੰਭ ਕਰ ਦਿੱਤਾ। ਕਹਿੰਦੇ ਲਹਿਰਾਂ ਬਹਿਰਾਂ ਕੁਝ ਦਿਨਾਂ ਵਿੱਚ ਹੀ ਉਸ ਪਰਿਵਾਰ 'ਚ ਆ ਗਿਆ। ਹੁਣ ਸੰਤ ਫਕੀਰ ਆਪਣੇ ਸ਼ਿਸ਼ ਨੂੰ ਕਹਿੰਦੇ ਵੀ ਤੈਨੂੰ ਸਮਝ ਆਇਆ ਵੀ ਜਿਹੜਾ ਪਹਿਲਾ ਪਰਿਵਾਰ ਤੂੰ ਵੇਖਿਆ ਸੀ ਜਿਹੜਾ ਆਪਸ 'ਚ ਕਲਾ ਕਲੇਸ਼ ਕਰਦਾ ਪਿਆ ਸੀ, ਉਸ ਘਰ ਗਰੀਬੀ ਕਿਉਂ ਹੈ? ਤੇ ਜਿਹੜਾ ਤੂੰ ਦੂਸਰਾ ਪਰਿਵਾਰ ਵੇਖਿਆ ਸੀ ਜਿੱਥੇ ਸਾਰੇ ਜੀ ਹੱਸੂ ਖੇਡੂ ਕਰਦੇ ਸਨ ਤੇ ਸਾਰਾ ਪਰਿਵਾਰ ਜਿਹੜਾ ਬੜੇ ਸੁੱਖ ਸੁਵਿਧਾ ਨਾਲ ਰਹਿਣ ਦਿਆ ਸੀ, ਉਹ ਕਿਉਂ ਰਹਿਣ ਦਿਆ ਸੀ? ਉਹਨੇ ਕਿਹਾ, ਹਾਂਜੀ ਮੈਨੂੰ ਸਮਝ ਆ ਗਿਆ, ਉਹਨਾਂ ਘਰ ਇਹ 5 ਚੀਜ਼ਾਂ ਸਨ ਤਾਂ ਸੁੱਖ ਸੀ, ਉਹਨਾਂ ਘਰੋਂ 5 ਚੀਜ਼ਾਂ ਨਹੀਂ ਸਨ ਤਾਂ ਦੁੱਖ ਸੀ। ਹੁਣ ਆਪਾਂ ਵੀ ਆਪਣੇ ਘਰ ਇਹ 5 ਚੀਜ਼ਾਂ ਲੈ ਆਈਏ ਤੇ ਆਪਾਂ ਵੀ ਆਪਣੇ ਘਰ ਸੁੱਖ ਮਾਣੀਏ।